ਕੀ ਨਾਮ ਹੈ ਜੀ ਤੁਹਾਡਾ?
ਮਨਦੀਪ ਕੌਰ ਹੈ ਜੀ। ਲੋਕਲ ਹੈ ਜੀ।
ਤੇ ਕੀ ਗੱਲ ਹੋਈ ਹੈ ਜੀ?
ਸਰ, ਮੈਂ ਇੱਥੇ ਕੱਪੜੇ ਖਰੀਦ ਰਹੀ ਸੀ, ਮੇਰੀ ਪਰਸ ਦੀ ਸੈਡਲ ਜਿੱਪ ਚੋਂ ਪੈਸੇ ਕੱਢ ਕੇ ਲੇਡੀਜ਼ ਫਰਾਰ ਹੋ ਗਈ। ਤਿੰਨ ਜਾਣੀਆਂ ਸੀਗੀਆਂ ਜੀ। ਹਾਂਜੀ, ਦੋ ਹੋਰ ਕੱਢ ਕੇ ਲੈ ਕੇ ਗਈਆਂ, ਪਰ ਫੜਾ ਇਹਨੂੰ ਦਿੱਤਾ ਜੀ ਉਹਨਾਂ ਨੇ। ਪਿੱਛਾ ਨਹੀਂ ਕੀਤਾ ਜੀ ਇਹਨਾਂ ਨੇ, ਇੱਥੇ ਹੀ ਬਸ ਇਹਨਾਂ ਨੂੰ ਪਤਾ। ਨਹੀਂ ਨਹੀਂ, ਵੈਸਟਰਨ ਚ ਉਹ ਵੀ ਵਾਚ ਹੈ ਆ। ਹਾਂਜੀ, ਪਿੱਛਾ ਨਹੀਂ ਕੀਤਾ ਬਿਲਕੁਲ, ਇੱਥੇ ਹੀ ਇਹਨਾਂ ਨੂੰ ਬਸ ਪਰਸ ਖੋਲਿਆ ਜੀ ਇਹਨਾਂ ਨੇ। ਹਾਂਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਇਹ ਕੀ ਵਾਕਿਆ ਹੋਇਆ ਸੀ ਜਿਹੜੀਆਂ ਲੇਡੀਜ਼ ਨੇ ਤੋਂ ਪੈਸੇ ਪੂਸੇ ਕੱਢੇ ਗਏ ਪਰਸ ਤੋਂ?
ਹਾਂਜੀ, ਉਹ ਸਾਡੇ ਕੋਲ ਨਾ ਦੂਸਰੀਆਂ ਪਹਿਲੀਆਂ ਲੇਡੀ ਖੜੀਆਂ ਕੱਪੜੇ ਲੈ ਰਹੀਆਂ ਸੀ, ਉਹ ਲੈ ਰਹੀਆਂ ਸੀ, ਦੋ ਕੁ ਆ ਕੇ ਫਿਰ ਵਿੱਚ ਆ ਕੇ ਖੜ ਗਈਆਂ ਬਾਅਦ ਦੇ ਵਿੱਚ। ਬਾਅਦ ਚ ਖੜੀਆਂ ਖੜੀਆਂ ਫਟ ਦੇ ਕੇ ਨਿਕਲ ਗਈਆਂ ਇੱਕਦਮ। ਮੈਂ ਫਿਰ ਉਹ ਭੈਣ ਜੀ ਨੂੰ ਕਿਹਾ, ਮੈਂ ਕਿਹਾ ਮਾੜਾ ਮੋਟਾ ਪਰਸ ਪੁਰਸ ਦਾ ਧਿਆਨ ਰੱਖਿਆ ਕਰੋ ਕਿਤੇ। ਉਹਨੇ ਜਦ ਦੇਖਿਆ ਪਰਸ ਖੋਲ ਕੇ, ਜਿੱਪ ਖੋਲ ਕੇ ਉਹਦੇ ਚੋਂ ਕੱਢ ਕੇ ਲੈ ਕੇ ਫਿਰ ਗਏ। ਉਹ ਰੌਲਾ ਪੈ ਗਿਆ, ਉਹ ਜਦੇ ਮੁੰਡੇ ਭਜਾਏ ਮਗਰ। ਤਿੰਨ ਮੁੰਡੇ ਮੇਰੇ ਗਏ ਭੱਜੇ ਤੇ ਉੱਥੋਂ ਪਤਾ ਕਿਤੇ ਕਹਿੰਦੀ ਇੱਧਰ ਨੂੰ ਤਿੰਨ ਗਈਆਂ, ਉੱਥੇ ਇੱਕ ਫੜ ਲਈਆਂ ਜਾ ਕੇ ਜੀਟੀ ਰੋਡ ਤੇ। ਦੋ ਤਾਂ ਛਾਲ ਮਾਰ ਕੇ ਪਰਲੀ ਸੜਕ ਤੇ ਚਲੇ ਗਈਆਂ, ਇੱਕ ਇਹਨੇ ਫੜ ਲਈ, ਉਹ ਥੋੜੀ ਤਕੜੀ ਸੀ ਜਨਾਨੀ, ਦੇ ਕੋਲ ਹੱਥ ਉਠਾ ਕੇ ਭੱਜ ਗਈ। ਇੱਕ ਉਹ ਮੁੰਡੇ ਨੇ ਫੜ ਲਈ ਸਾਡੇ ਨੇ। ਇਹਨੇ ਕਿਹਾ ਪੈਸੇ ਉਹਦੇ ਨੇ ਸਾਹਮਣੇ ਪੈਸੇ ਉਹਨੂੰ ਫੜਾ ਤੇ, ਪੈਸੇ ਇੱਥੇ ਪਾਲੇ, ਇੱਥੋਂ ਕੱਢ ਕੇ ਮੁੰਡੇ ਨੇ ਮਾਰਿਆ ਥੱਪੜ, ਪੈਸੇ ਕੱਢ ਪੈਸੇ ਕੱਢ ਕੇ ਉਹਨੇ ਫੜਾ ਦੇ, ਕਹਿੰਦੀ ਆ ਲਓ। ਉਹਨੂੰ ਫਿਰ ਇੱਥੇ ਲਿਆਏ ਦੁਕਾਨ ਤੇ ਸੀ। ਫਿਰ ਉਹ ਭੈਣ ਜੀ ਇੱਥੇ ਬੈਠੀ ਨਾਲ, ਉਹਨਾਂ ਦੇ ਪੈਸੇ ਮੁੜਾਏ ਸਾਰਾ ਕੁਝ। ਪੰਤਾਲੀ ਹਜ਼ਾਰ ਰੁਪਈਆ ਸੀ, ਪੰਤਾਲੀ ਸੀ ਨਾ, ਚਾਲੀ ਹਜ਼ਾਰ, ਚਾਲੀ ਹਜ਼ਾਰ ਰੁਪਈਆ ਸੀਗਾ।
ਚਾਲੀ ਟੋਟਲ ਕਿੰਨੀਆਂ ਲੇਡੀ ਸੀ?
ਇਹ ਦੋ ਪਹਿਲਾਂ ਆਈਆਂ ਸੀ, ਤੀਜੀ ਪਰੇ ਖੜੀ ਸੀ ਕਿਤੇ, ਉਹ ਪਰੇ ਖੜੀ ਸੀਗੀ।
ਤਾਂ ਪੁਲਿਸ ਨੂੰ ਤੁਸੀਂ ਰਿਪੋਰਟ ਕੀਤਾ ਫਿਰ?
ਉਹ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਗਈ, ਫਿਰ ਲੈ ਗਈ, ਕਾਰਵਾਈ ਕਰਕੇ ਚਲੇ ਗਈ। ਫਿਰ ਉਹ ਭੈਣ ਜੀ ਦੀ ਤਸੱਲੀ ਹੋ ਗਈ, ਹਾਂਜੀ ਮੇਰੇ ਪੈਸੇ ਨਹੀਂ ਸੀ ਆ ਗਏ।
ਅੱਗੇ ਵੀ ਕਦੀ ਲੇਡੀਜ਼ ਨੂੰ ਤੁਸੀਂ ਦੇਖਿਆ ਬਾਜ਼ਾਰ ਦੇ ਵਿੱਚ?
ਨਾ, ਅੱਗੇ ਕਦੇ ਨਹੀਂ ਦੇਖਿਆ ਜੀ, ਅੱਗੇ ਨਹੀਂ ਕਦੇ ਦੇਖਿਆ ਇਹਨੂੰ।
ਕੋਈ ਆਇਆ ਦੀ ਘਟਨਾ ਕਦੀ ਪਹਿਲਾਂ ਵੀ ਬਾਜ਼ਾਰ 'ਚ ਆਈ
ਨਾ ਨਾ, ਕਦੇ ਦੇਖਿਆ ਹੀ ਨਹੀਂ ਜੀ। ਇਹ ਤਾਂ ਅਸੀਂ ਉਹ ਪਹਿਲੀਆਂ ਦੀ ਵੀ ਅਸੀਂ ਤਾਂ ਹੁਣ ਸ਼ਕਲ ਭੁੱਲ ਗਏ ਜਿਹੜੀਆਂ ਪਹਿਲੀਆਂ ਸੀ, ਜੇ ਹੁਣ ਉਹ ਵੀ ਵੀ ਸ਼ਕਲ ਭੁੱਲ ਗਏ, ਜਾਣੀ ਭਾਰੀਆਂ ਭਾਰੀਆਂ ਸੀ ਦੋ, ਇਹ ਪਤਾ ਨਹੀਂ ਪਰੇ ਖੜੀ ਸੀ।
ਹੂੰ। ਤੇ ਸੀਸੀਟੀਵੀ ਚ ਆਈ ਹੋਈ ਹੈ?
ਸੀਸੀਟੀਵੀ ਚ ਆ ਗਈਆਂ ਉਹ ਹੈਗੀ ਆ।
ਭੱਜੀਆਂ ਇੱਕੋ ਲੱਤੇ ਭੱਜੀਆਂ ਭੱਜੀਆਂ ਗਈਆਂ, ਸਾਨੂੰ ਸ਼ੱਕ ਹੋ ਗਿਆ।
ਇੱਕੋ ਲੱਖ ਜਦੋਂ ਤੇਜ਼ ਭੱਜੀ ਆ ਨਾ, ਫਿਰ ਸਾਨੂੰ ਸ਼ੱਕ ਪਿਆ ਵੀ ਇਹ ਕੁਛ ਅਹ, ਨਾ ਲੈ ਗਈ। ਉਹਨਾਂ ਨੇ ਭੈਣ ਜੀ ਨੂੰ ਪੁੱਛਿਆ ਵੀ ਪਰਸ ਦਾ ਧਿਆਨ ਰੱਖ, ਪਰਸ ਦੇ ਵਿੱਚ ਆ ਗਈਆਂ, ਚੁੰਨੀ ਰੱਖ ਕੇ ਜਿੱਪ ਖੋਲੀ ਲੈ ਗਈਆਂ ਵੈਸੇ।
ਤੇ ਕੱਲ੍ਹ ਇੱਕ ਆਇਆ ਸੀ ਵੀਡੀਓ ਵਿੱਚ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਰੁਪਇਆ ਕੈਸ਼ ਸੀਗਾ, ਲੈ ਗਈਆਂ। ਚਾਲੀ ਸੀ, ਪਤਾ ਨੀ ਪੰਤਾਲੀ ਏਦਾਂ ਹੀ ਚਾਲੀ ਸੀ।
ਚਾਲੀ ਚਾਲੀ ਹਜ਼ਾਰ ਰੁਪਇਆ, ਪੰਜ ਪੰਜ ਸੌ ਦੀ।
ਕੀ ਨਾਮ ਸੀ ਜੀ?
ਮੇਰਾ ਨਾਮ ਹੈਗਾ ਹਰਮੀਤ ਸਿੰਘ ਜੀ।
ਤੇ ਕਿਸ ਚੀਜ਼ ਦੀ ਸ਼ੌਪ ਹੈ?
ਆਪਣੀ ਲੱਕੀ ਗਾਰਮੈਂਟ ਦੀ ਸ਼ੋਪ ਹੈ ਜੀ।
ਤੇ ਕੀ ਗੱਲ ਵਾਕਿਆ ਕੀ ਹੋਇਆ ਸੀ?
ਸਾਡੇ ਕੋਲ ਸਰ ਕਸਟਮਰ ਆਏ ਸੀ, ਉਹ ਸਾਡੇ ਆਪਣੇ ਕਸਟਮਰ ਨੇ, ਤੇ ਦੋ ਲੇਡੀ ਅਣਪਛਾਤੀਆਂ ਅੰਦਰ ਦੁਕਾਨ ਤੇ ਆਈਆਂ, ਉਹ ਉਹਨਾਂ ਦੇ ਕੋਲ ਕੋਲ ਜਾ ਕੇ ਖੜ ਖੜਨ ਲੱਗ ਗਈਆਂ ਤੇ ਚੁੰਨੀ ਉਹਨਾਂ ਨੇ ਪਰਸ 'ਚ ਅ, ਉਹਨਾਂ ਦੇ ਚੁੰਨੀ ਰੱਖ ਕੇ ਨਾ ਉਹਨਾਂ ਦੇ ਪੈਸੇ ਕੱਢ ਲਏ ਤੇ ਫਟਾਫਟ ਨਿਕਲ ਗਈਆਂ। ਸਾਨੂੰ ਸ਼ੱਕ ਹੋ ਗਿਆ ਵੀ ਫਟਾਫਟ ਭੱਜੀਆਂ ਕਿਉਂ ਗਈਆਂ ਇਹ। ਸਾਨੂੰ ਉਹ ਕੁਛ ਕਹਿ- ਬੋਲ ਕੇ ਵੀ ਨਹੀਂ ਗਈਆਂ ਕੁਛ ਲੈਣਾ ਜਾਂ ਨਹੀਂ ਲੈਣਾ, ਉਹ ਫਟਾਫਟ ਭੱਜ ਗਈਆਂ। ਅਸੀਂ ਅ, ਆਪਣੇ ਕਸਟਮਰਾਂ ਨੂੰ ਕਿਹਾ ਵੀ ਤੁਸੀਂ ਪਰਸ ਪੁਰਸ ਧਿਆਨ ਰੱਖਿਆ ਕਰੋ ਵੀ ਇਹ ਕੋਲ ਆ ਕੇ ਖੜ ਜਾਂਦੀਆਂ ਨੇ, ਵੀ ਇਹਨਾਂ ਦਾ ਕੁਛ ਨਹੀਂ ਪਤਾ ਲੱਗਦਾ।
ਜਦੋਂ ਉਹਨਾਂ ਨੇ ਪਰਸ ਪੁਰਸ ਚੈੱਕ ਕੀਤਾ, ਜਿੱਪ ਖੋਲ੍ਹ ਕੇ ਦੇਖੀ ਤਾਂ ਪਰਸ ਦੀ ਜਿੱਪ ਖੁੱਲ੍ਹੀ ਸੀਗੀ। ਜਦੋਂ ਉਹਨੇ ਦੇਖਿਆ ਵੀ ਪੈਸੇ ਨਹੀਂ ਹੈਗੇ, ਉਹ ਕਹਿੰਦੇ ਅਸੀਂ ਵੈਸਟਰਨ, ਪਤਾ ਨਹੀਂ ਵੈਸਟਰਨ ਯੂਨੀਅਨ ਤੋਂ ਪੈਸੇ ਕਢਾ ਕੇ ਆਏ ਸੀਗੇ। ਉਹਨੇ ਚਾਲੀ ਪੰਤਾਲੀ ਹਜ਼ਾਰ ਰੁਪਏ ਸੀ। ਤੇ ਜਦੋਂ ਉੱਥੇ ਅਸੀਂ ਪਾਰਕਿੰਗ ਦੇ ਜਦ ਫਟਾਫਟ ਭੱਜੀਆਂ ਗਈਆਂ ਲੇਡੀ, ਅਸੀਂ ਦੇਖ ਲਈਆਂ ਭੱਜਦੀਆਂ ਆਈਆਂ। ਇੱਕ ਤਾਂ ਮੇਰੇ ਨਾਲ ਦੇ ਮੁੰਡੇ ਨੇ ਇਹਨਾਂ ਨੇ ਕ- ਫੜ ਲਈ, ਉਹ ਤਾਂ ਹੱਥ ਚੜਾ ਕੇ ਭੱਜੀ, ਇੱਕ ਮੈਂ ਫੜ ਲਈ। ਜਿਹੜੀ ਮੈਂ ਫੜੀ ਉਹਨੂੰ ਮੈਂ ਕਿਹਾ ਚੱਲ ਵੀ ਥਾ- ਥਾਣੇ ਚੱਲ ਤੂੰ। ਉਹ ਕਹਿੰਦੀ ਨਹੀਂ ਨਹੀਂ, ਥਾਣੇ ਨਹੀਂ ਜਾਊਂਗੀ। ਮੈਂ ਕਿਹਾ ਤੇਰੇ ਥੱਪੜ ਮਾਰੂ। ਮੈਂ ਕਿਹਾ ਥਾਣੇ ਚੱਲ। ਉਹ ਕਹਿੰਦੀ ਨਹੀਂ। ਮੈਂ ਕਿਹਾ ਪੈਸੇ ਕੱਢ। ਮੈਂ ਕਿਹਾ ਜਿਹੜੇ ਪੈਸੇ ਕੱਢੇ ਨੇ ਪਰਸ 'ਚੋਂ। ਉਹਨੇ ਫਿਰ ਆਪਣੇ ਇੱਥੇ ਪਾਏ ਸੀ ਸੂਟ ਦੇ ਵਿੱਚ, ਉਹਨੇ ਇੱਥੋਂ ਪੈਸੇ ਕੱਢੇ, ਮੈਨੂੰ ਚਾਲੀ ਹਜ਼ਾਰ ਰੁਪਈਆ ਫੜਾਤਾ। ਫਿਰ ਮੈਂ ਚਾਲੀ ਹਜ਼ਾਰ ਰੁਪਈਆ ਫੜਿਆ, ਨਾਲੇ ਉਹਦੀ ਬਾਂਹ ਫੜੀ, ਨਾਲੇ ਉੱਥੇ ਇਹਨੇ ਜਿਨ੍ਹਾਂ ਦੇ ਪੈਸੇ ਕੱਢੇ ਸੀਗੇ ਇੱਥੇ ਮੈਂ ਲੇਡੀ ਉਹਨੂੰ ਚ- ਚੋਰਨੀ ਨੂੰ ਜਿਹੜੀ ਫੜ ਕੇ ਇੱਥੇ ਲਿਆਂਦਾ ਦੁਕਾਨ ਤੇ, ਤੇ ਲੇਡੀ ਨੇ ਮੈਂ ਕਿਹਾ ਉਹਨਾਂ ਨੂੰ ਜਾ ਕੇ ਅਹ, ਪੈਸੇ ਨਾਲੇ ਦੱਸ, ਨਾਲੇ ਵੀ ਕਿਉਂ ਕੱਢੇ ਨੇ ਕਿਉਂ ਨਹੀਂ। ਫਿਰ ਉਹਨਾਂ ਨੇ ਮੈਡਮ ਨੇ ਉਹਨਾਂ ਨੂੰ ਸਾਰਿਆਂ ਨੂੰ ਪੁੱਛਿਆ, ਉਹਨਾਂ ਉਹਨਾਂ ਨੇ ਮੈਂ ਪੈਸੇ ਵਾਪਸ ਕੀਤੇ, ਉਹਨਾਂ ਨੇ ਮੈਨੂੰ thanks ਕਰਿਆ।
ਤੇ ਦੁਕਾਨਦਾਰ ਨੂੰ ਲੇਡੀਜ਼ ਨੂੰ ਖਰੀਦਦਾਰੀ ਕਰਨ ਲਈ
ਹਾਂਜੀ। ਨਹੀਂ, ਕੱਪੜਾ ਨਹੀਂ ਦੇਖਿਆ। ਇੱਕੋ ਤੇ ਆਈਆਂ ਅੰਦਰ, ਪਤਾ ਨਹੀਂ ਇੱਥੇ ਕਿ ਬਾਹਰੋਂ ਬਾਹਰੇ ਖੜ ਕੇ ਪਤਾ ਨਹੀਂ ਫਟਾਫਟ ਉਹਨਾਂ ਦੇ ਵਿੱਚ ਜਾਈ ਜਾਵੇ। ਸਾਨੂੰ ਸ਼ੱਕ ਹੋ ਗਿਆ ਵੀ ਵਿੱਚ ਕਿਉਂ ਵੜੀ ਜਾਂਦੀ ਆ ਉਹਨਾਂ ਦੇ। ਉਹਨਾਂ ਦੇ ਪਰਸ ਦੇ ਉੱਤੇ ਚੁੰਨੀ ਰੱਖੀ, ਉਹਨਾਂ ਨੇ ਚੁੰਨੀ ਪਤਾ ਨਹੀਂ ਜਿੱਪ ਕਿਵੇਂ ਕੱਢਿਆ ਇਹ ਤਾਂ ਹੁਣ ਪਤਾ ਹੀ ਨਹੀਂ, ਸੀਸੀਟੀਵੀ ਕੈਮਰੇ 'ਚ ਆਇਆ ਹੋਇਆ। ਹਾਂਜੀ, ਪਰਸ ਖੁੱਲੇ।
ਪੁਲਿਸ ਨੇ ਮੌਕੇ ਤੇ
ਹਾਂਜੀ, ਪੁਲਿਸ ਆਈ ਸੀਗੀ। ਬਾਕੀ ਉਹ ਕਹਿੰਦੇ ਵੀ ਸਾਨੂੰ ਪੈਸੇ ਮਿਲ ਗਏ, ਪਰ ਉਹ ਕਹਿੰਦੇ ਵੀ ਅਸੀਂ ਕੁਛ ਉਹ ਜਿਨ੍ਹਾਂ ਦਾ ਪ- ਪੈਸੇ ਸੀਗੇ, ਉਹ ਕਹਿੰਦੇ ਕਾਰਵਾਈ ਅਸੀਂ ਨਹੀਂ ਕਰਨਾ ਚਾਹੁੰਦੇ, ਵੀ ਸਾਨੂੰ thanks ਆ ਵੀ ਸਾਡੇ ਪੈਸੇ ਮਿਲ ਗਏ।
ਤੇ ਲੇਡੀਜ਼ ਨੂੰ ਲੈ ਕੇ ਪੁਲਿਸ
ਹਾਂਜੀ, ਉਹ ਜਿਹੜੇ ਚੋਰ ਫੜੇ ਸੀਗੇ ਉਹ ਲੈ ਗਏ ਸੀ।
ਲੇਡੀਜ਼
ਹਾਂਜੀ, ਇੱਕ ਲੇਡੀ ਸੀਗੀ।
ਸੁਖਵੀਰ।
ਕੀ ਕੰਮ ਕਰਦੇ ਸਰ ਤੁਸੀਂ ਇੱਥੇ?
ਮੈਂ ਇੱਥੇ ਹੀ ਸੇਲਮੈਨ ਹਾਂ ਜੀ, ਰੈਡੀਮੇਡ ਦਾ ਕੰਮ ਹੈ ਜੀ।
ਕੀ ਹੋਇਆ ਕਿ ਜਿਹੜੀਆਂ ਲੇਡੀਜ਼ ਨਾਲ ਕਰੀ ਹੋਈ ਹੈ?
ਅਸੀਂ ਕਸਟਮਰ ਅਟੈਂਡ ਕਰ ਰਹੇ ਸੀਗੇ ਜੀ, ਸਾਡੇ ਇੱਥੇ ਲ- ਕੋਲ ਆ ਕੇ ਕਸਟਮਰ ਦੇ ਜਿਪ ਜਿਪ ਥਰੂ ਉਹਦੇ ਪੈਸੇ ਕੱਢ ਕੇ ਭੱਜ ਗਈਆਂ ਸੀਗੀ ਇੱਕੋ ਲੱਖ। ਸਾਨੂੰ ਉਹਨਾਂ ਦਾ ਸ਼ੱਕ ਹੋਇਆ ਕਿ ਭਈ ਉਹਨਾਂ ਕੋਈ ਕਾਂਡ ਕਰਤਾ ਹੋਵੇ, ਪੈਸੇ ਚੋਰੀ ਕਰਕੇ ਜਾਂ ਰੋਡ 'ਤੇ ਫ- ਭੱਜ ਗਈਆਂ ਜੀ। ਦੋ ਜਣੀਆਂ ਫੜ ਲਈਆਂ ਸੀਗੀਆਂ, ਇੱਕ ਕਾਬੂ ਕਰ ਲਈ, ਇੱਕ ਹੱਥ ਛੁਡਾ ਕੇ ਭੱਜ ਗਈ। ਹਾਂਜੀ।
ਤੇ ਕਿੱਥੋਂ ਕੁ ਜਾਣੇ ਫੜਿਆ ਸੀ ਉਹਨਾਂ ਨੂੰ?
ਉਹਨਾਂ ਨੂੰ ਜਿਵੇਂ ਪਾਰਕਿੰਗ ਦੇ ਵਿੱਚ ਜੀ, ਜਿਹਦੇ ਟਿਕਟ ਪਾਰ ਪਾਰਕਿੰਗ ਦੀ ਟਿਕਟ ਕੱਟਦੇ ਸੀ ਉੱਥੋਂ।
ਪਾਰਕਿੰਗ ਦੇ ਬਾਹਰ ਬਾਹਰ ਪਾਰਕਿੰਗ। ਤੇ ਕੁਛ ਕਿਹਾ ਤੁਹਾਨੂੰ ਉਹਨਾਂ ਨੇ ਲੇਡੀਜ਼ ਨੇ ਤੁਹਾਨੂੰ ਵੀ ਸਾਨੂੰ ਛੱਡ ਦਿਓ, ਅਸੀਂ ਪੈਸੇ ਇੱਥੇ ਦੇ ਦੇਣੇ ਆ?
ਮਤਲਬ ਕਿ ਦੋ ਤਾਂ ਜੀ ਭੱਜ ਗਈਆਂ, ਇੱਕ ਕਹਿੰਦੀ ਮੇਰੇ ਕੋਲ ਪੈਸੇ ਹੈਗੇ ਨੇ ਭਾਈ, ਤੁਸੀਂ ਪੈਸੇ ਲੈ ਲਓ, ਕਹਿੰਦੀ ਮੈਨੂੰ ਵੀ ਛੱਡ ਦਿਓ।
ਅੱਗੇ ਦੁਕਾਨ ਤੋਂ ਲਿਆਏ।
ਉਹਨੂੰ ਅਸੀਂ ਫਿਰ ਦੁਕਾਨ 'ਤੇ ਲਿਆਂਦਾ ਸੀ, ਫਿਰ ਉਹਨਾਂ ਸਟੇਟ ਦਾ ਨਾਮ ਪੁੱਛਿਆ ਜੀ, ਫਿਰ ਅਸੀਂ ਕਹਿੰਦੇ ਉਹ ਕਰਨਾਲ ਤੋਂ ਆਏ ਜੀ, ਅਸੀਂ ਕਹਿੰਦੇ ਲੋਕ ਹਾਂ ਹਾਂ ਇੱਥੇ ਕਿਤੇ ਸੀਗੀਆਂ, ਉਹ ਫਿਰ ਫੜ ਲਿਆ।
ਨਾ ਪਤਾ ਨਹੀਂ ਕਿੱਥੋਂ ਗਿਆ, ਪਤਾ ਨਹੀਂ ਧਾਰ।
ਮੈਟਰ ਸੀ ਇੱਕ ਲੇਡੀਜ਼ ਜਿਹੜੀ ਬਾਜ਼ਾਰ ਦੇ ਵਿੱਚੋਂ ਫੜੀ ਗਈ, ਜਿਹਨੇ ਚਾਲੀ ਹਜ਼ਾਰ ਰੁਪਏ ਕਿੱਥੋਂ ਚੋਂ ਕੱਢਿਆ, ਕੀ ਮਾਮਲਾ ਸਰ ਉਹ?
ਮੈਨੂੰ ਕਰੀਬ ਅ, ਸਾਢੇ ਕੁ ਬਾਰਾਂ ਵਜੇ ਬਿੱਟੂ ਜਿਹੜੇ ਆਪਣੇ ਕੱਪੜੇ ਦਾ ਵਪਾਰ ਕਰਦੇ ਨੇ ਗੁਰੂ ਅਮਰਦਾਸ ਮਾਰਕੀਟ ਤੋਂ ਫੋਨ ਆਇਆ ਸੀ ਵੀ ਇੱਥੇ ਤਿੰਨ ਲੇਡੀਆਂ ਮਤਲਬ ਚੋਰੀ ਦੀ ਨੀਅਤ ਚੋਰੀ ਕਰਨ ਦੀ ਨੀਅਤ ਨਾਲ ਕਿੱਥੇ ਘੁੰਮ ਰਹੀਆਂ। ਐਟ the spot Sada A S I Saudagar Singh ਮੌਕੇ 'ਤੇ ਭੇਜਿਆ ਅਤੇ ਮਗਰੋਂ ਫਿਰ ਮੈਂ ਵੀ ਗਿਆ। ਸਾਡੇ ਉਹਨਾਂ ਵਿੱਚੋਂ ਕਿਸੇ ਲੇਡੀ ਸਾਨੂੰ, ਕੀ ਨਾਮ ਉਹਦਾ, ਮਨੋਜ ਨਾਮ ਦੀ ਲੇਡੀ ਸਾਨੂੰ ਮਿਲ ਗਈ, ਇੱਕ ਲੇਡੀ ਮਿਲ ਗਈ, ਜਿਨ੍ਹਾਂ ਤੋਂ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਬਾਕੀ ਪੁੱਛ ਪੜਤਾਲ ਤੋਂ ਬਾਅਦ ਜਿੱਦਾਂ ਕਾਰਵਾਈ ਹੋਊਗੀ ਅਮਲ 'ਚ ਲਿਆਵਾਂਗੇ।
ਤੇ ਸਰ, ਪਤਾ ਲੱਗਿਆ ਕਿੱਥੋਂ ਦੀ ਹੈ ਲੇਡੀਜ਼?
ਨਹੀਂ, ਲੇਡੀਜ਼ ਐਮ ਪੀ ਦੱਸ ਰਹੇ ਨੇ, ਹਾਲੇ ਪੜਤਾਲ ਕਰ ਰਹੇ ਹਾਂ ਸਰ ਲੇਡੀਜ਼।
ਕੋਈ ਸਰ, ਕੋਈ ਮਾਮਲਾ ਮੂਮਲਾ ਤੇ ਕੋਈ ਪਹਿਲਾਂ ਹੈਗਾ ਜੀ ਸਰ ਕੋਈ?
ਨਹੀਂ, ਮਾਮਲਾ ਇਸ ਜਿਹਾ ਕੋਈ ਗੱਲ ਦੀ ਗੱਲ ਨੋਟਿਸ ਨਹੀਂ ਆਈ।
ਤੇ ਸਰ, ਇਹ ਕਨਫਰਮ ਹੋ ਗਿਆ ਜੋ ਚਾਲੀ ਹਜ਼ਾਰ ਰੁਪਏ ਕੱਢਿਆ ਤੁਸੀਂ ਸਰ?
ਨਹੀਂ, ਇਹਦੇ ਬਾਰੇ ਤਸਦੀਕ ਕਰ ਰਹੇ ਹਾਂ ਅਸੀਂ।
ਠੀਕ ਹੈ।